ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਰਾਜਵੀਰ ਜਵਾਂਦਾ ਦਾ ਤੁਹਾਨੂੰ ਪਤਾ ਹੈ 27 ਤਰੀਕ ਨੂੰ ਐਕਸੀਡੈਂਟ ਹੋਇਆ ਸੀ, ਬਹੁਤ ਹੀ ਗੰਭੀਰ ਇੰਜਰਡ ਹੋਇਆ ਸੀਗਾ। ਇੰਨੀਆਂ ਕੁ ਜ਼ਿਆਦਾ ਸੱਟਾਂ ਲੱਗੀਆਂ ਹੈਗੀਆਂ ਸਿਰ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ, ਬਹੁਤ ਹੀ ਜ਼ਿਆਦਾ ਹਾਲਤ ਗੰਭੀਰ ਸੀਗੀ। ਤੇ ਹਰ ਉਹ ਪੰਜਾਬੀ ਅਰਦਾਸ ਕਰ ਰਿਹਾ ਸੀ ਉਸ ਵੀਰ ਲਈ ਕਿ ਉਹ ਬਸ ਠੀਕ ਹੋ ਜਾਵੇ, ਜਿੱਦਾਂ ਮਰਜ਼ੀ ਹੋ ਜਾਵੇ, ਜੋ ਕੁਛ ਮਰਜ਼ੀ ਹੋ ਜਾਵੇ। ਉਹਨਾਂ ਦੀ ਮਾਤਾ ਜੀ ਦਾ ਵੀ ਬਿਆਨ ਆਇਆ ਸੀਗਾ ਕਿ ਪਲੀਜ਼ ਪਲੀਜ਼, ਹੁਣ ਤੁਹਾਡੀਆਂ ਅਰਦਾਸਾਂ ਹੀ ਬਚਾ ਸਕਦੀਆਂ ਮੇਰੇ ਬੱਚੇ ਨੂੰ। ਸੋ ਸਾਰਿਆਂ ਨੇ, ਕਿਸੇ ਨੇ ਕੋਈ ਕਸਰ ਨਹੀਂ ਛੱਡੀ, ਹਰ ਕੋਈ ਅਰਦਾਸ ਕਰ ਰਿਹਾ। ਤੇ ਉਹੀ ਹੁਣ ਜਿਹੜੀ ਕੱਲ ਇੱਕ ਰਿਪੋਰਟ ਆਈ ਆ, ਉਹਦੇ ਵਿੱਚ ਕੁਝ ਐਦਾਂ ਦੇ ਖੁਲਾਸੇ ਹੋਏ ਆ ਤੇ ਜਿਹਨੇ ਨਾਲ ਹੋਰ ਚਿੰਤਾ ਵੱਧ ਗਈਆਂ, ਕਿਉਂਕਿ ਉਹ ਰਿਪੋਰਟ ਕੋਈ ਜ਼ਿਆਦਾ ਵਧੀਆ ਨਹੀਂ ਆਈ। ਤੇ ਇਹਦੇ ਨਾਲ ਕਿਉਂਕਿ ਕੱਲ ਜਿੰਨੇ ਵੀ ਉੱਥੇ ਸਿੰਗਰ ਜਾ ਰਹੇ ਤੇ ਸਾਰਾ ਹਰ ਕੋਈ ਦੇ ਚਿਹਰੇ ਤੋਂ ਉਹਨਾਂ ਤੋਂ ਪਤਾ ਲੱਗ ਰਿਹਾ ਤੇ ਕਿ ਹਾਲਤ ਬਹੁਤੀ ਠੀਕ ਨਹੀਂ ਵੀਰ ਦੀ। ਮੈਂ ਵੀਡੀਓ ਬਣਾਉਣੀ ਤਾਂ ਨਹੀਂ ਚਾਹੁੰਦਾ ਸੀਗਾ, ਪਰ ਤੁਹਾਡੇ ਸਾਰਿਆਂ ਦੇ ਕਮੈਂਟਸ ਬਹੁਤ ਜ਼ਿਆਦਾ ਆ ਰਹੇ। ਜਿੰਨੇ ਵੀ ਪਰਦੇਸੀ ਵੀਰ ਆਪਣੇ ਬੈਠੇ ਆ, ਉਹਨਾਂ ਦਾ ਸਾਰਿਆਂ ਦਾ ਧਿਆਨ ਇਸ ਟਾਈਮ ਦੇ ਰਾਜਵੀਰ ਜਵਾਂਦਾ ਜੀ ਦੀ ਸਿਹਤ ਤੇ ਆ ਕਿ ਕੋਈ ਅੱਛੀ ਖਬਰ ਜਲਦੀ ਜਲਦੀ ਆਵੇ ਤੇ ਵੀਰ ਉੱਠ ਕੇ ਬੈਠ ਜਾਵੇ ਜਲਦੀ ਜਲਦੀ। ਹਰ ਕੋਈ ਪ੍ਰੇ ਕਰ ਰਿਹਾ, ਹਰ ਕੋਈ ਅਰਦਾਸ ਕਰ ਰਿਹਾ। ਤੁਹਾਨੂੰ ਪਤਾ ਹੀ ਆ, ਜਿੰਨੇ ਵੀ ਪ੍ਰਦੇਸ਼ਾਂ 'ਚ ਬੈਠੇ ਹੁੰਦੇ ਆ ਆਪਣੇ, ਉਹਨਾਂ ਨੂੰ ਜ਼ਿਆਦਾ ਪੰਜਾਬ ਦਾ ਜ਼ਿਆਦਾ ਹੀ ਮੋਹ ਹੁੰਦਾ ਤੇ ਜ਼ਿਆਦਾ ਹੀ ਫਿਕਰ ਹੁੰਦੀ ਆ। ਤੇ ਤੁਹਾਨੂੰ ਪਤਾ ਕੋਈ ਵੀ ਇਦਾਂ ਦੀ ਅਣਹੋਣੀ ਹੋਵੇ ਤੇ NRI ਵੀਰ ਹੁੰਦੇ ਜਿੰਨੇ ਵੀ, ਉਹ ਜੋ ਮਰਜ਼ੀ ਕਰਨ ਪਰ ਸਭ ਤੋਂ ਮੂਹਰੇ ਖੜੇ ਹੋ ਜਾਂਦੇ ਆ। ਸੋ ਇਦਾਂ ਕਿ ਹੁਣ ਪੰਜਾਬ ਦੇ ਵਿੱਚ ਤਾਂ ਚੱਲ ਹੀ ਰਿਹਾ, ਸਾਰੇ ਹਰ ਕੋਈ ਹੱਥ ਜੋੜ ਕੇ ਖੜਾ ਰੱਬ ਅੱਗੇ ਕਿ ਰੱਬਾ ਵੀਰ ਨੂੰ ਜਲਦੀ ਜਲਦੀ ਠੀਕ ਕਰ ਦੇ। ਤੇ ਇਦਾਂ ਹੀ ਪ੍ਰਦੇਸ਼ਾਂ ਦੇ ਵਿੱਚ ਵੀ ਹਰ ਕੋਈ ਇਸ ਚੀਜ਼ ਦੇ ਉੱਤੇ ਅਰਦਾਸ ਕਰ ਰਿਹਾ, ਚਾਹੇ ਉਹ ਕੰਮ ਤੇ ਜਾਂਦਾ ਹੋਵੇ ਜਾਂ ਜੋ ਮਰਜ਼ੀ ਕਰਦਾ ਹੋਵੇ, ਪਰ ਇੱਕ ਵਾਰ ਵਾਹਿਗੁਰੂ ਸਵੇਰੇ ਸ਼ਾਮ ਜ਼ਰੂਰ ਅਰਦਾਸ ਕਰਦਾ ਉਹ ਰਾਜਵੀਰ ਜਵੰਦੇ ਦੇ ਲਈ, ਕਿਉਂਕਿ ਉਹ ਪੰਜਾਬੀ ਸਿੰਗਰ ਇਦਾਂ ਦੇ ਤੁਹਾਨੂੰ ਪਤਾ ਬਹੁਤ ਹੀ ਘੱਟ ਮਿਲਦੇ। ਤੇ ਉਹ ਵੀਰ ਦੀ ਕਦੇ ਕੰਟਰੋਵਰਸੀ ਨਹੀਂ ਆਈ ਤੇ ਉਹਨੇ ਕੋਈ ਇਦਾਂ ਕੰਮ ਵੀ ਨਹੀਂ ਕੀਤਾ ਅੱਜ ਤੱਕ ਕਿ ਜੋ ਕਿ ਉਹਦੇ ਲਈ ਕੋਈ ਅਰਦਾਸ ਨਾ ਕਰੇ। ਬਾਕੀ ਤੁਹਾਨੂੰ ਪਤਾ ਹੈ ਪੰਜਾਬੀ ਇੱਕ ਦੂਜੇ ਦੀ ਚੜ੍ਹਦੀ ਕਲਾ ਮੰਗਦੇ ਹੁੰਦੇ ਆ ਰੱਬ ਕੋਲੋਂ। ਸੋ ਜਿਹੜੀ ਵੀ ਇਹ ਰਾਤ ਰਿਪੋਰਟਸ ਆਈ ਹੈ, ਇਸ ਮੇਰੇ ਵੀਰ ਦੀ ਇੱਕ ਵੀਡੀਓ ਦੇਖਿਓ। ਇਸ ਵੀਡੀਓ ਜਦੋਂ ਮੈਂ ਸੁਣੀ ਫਿਰ ਬਹੁਤ ਅਫਸੋਸ ਜਿਹਾ ਹੋਇਆ ਦੇਖ ਕੇ, ਮਨ ਨੂੰ ਝਟਕਾ ਜਿਹਾ ਲੱਗਾ। ਤੇ ਫਿਰ ਮੈਂ ਵੀ ਸੋਚਿਆ ਕਿ ਯਾਰ ਮੈਂ ਤੁਹਾਨੂੰ ਇੱਕ ਅਪੀਲ ਇੱਕ ਵਾਰ ਆਪਣੇ ਵੱਲੋਂ ਵੀ ਕਰਦਾ, ਜਿੰਨੇ ਵੀ ਪ੍ਰਦੇਸ਼ਾਂ 'ਚ ਬੈਠੇ ਆ ਜਿਹੜੇ ਆਪਣੇ ਪੰਜਾਬੀ ਭਰਾ, ਪਲੀਜ਼ ਪਲੀਜ਼ ਤੁਸੀਂ ਵੀ ਜ਼ਰੂਰ ਇੱਕ ਵਾਰ ਅਰਦਾਸ ਕਰਿਓ, ਕਿਉਂਕਿ ਹਾਲਤ ਹਜੇ ਵੀ ਬਹੁਤ ਜ਼ਿਆਦਾ ਗੰਭੀਰ ਆ। ਉਸ ਤੋਂ ਪਹਿਲਾਂ ਤੁਸੀਂ ਆਹ ਵੀਰ ਦੀ ਇੱਕ ਵੀਡੀਓ ਸੁਣ ਲਿਓ, ਕੀ ਕਹਿ ਰਿਹਾ ਵੀਰ ਕੀ ਨਹੀਂ।
ਬਹੁਤ ਹੁੰਦਾ, ਕਿਉਂਕਿ ਕੱਲ ਜੋ ਹਾਲਤ ਸੀ ਉਸ ਦੇ ਨਾਲੋਂ ਬਿਲਕੁਲ ਅੱਜ ਉਲਟਾ ਹਾਲਤ ਹੈ। ਅੱਜ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਇਹਨਾਂ ਰਿਪੋਰਟਸ ਦੇ ਵਿੱਚ ਆਈ ਹੈ। ਬਹੁਤ ਗੱਲਾਂ ਇਹੋ ਜਿਹੀਆਂ ਲਿਖੀਆਂ ਜਿਨ੍ਹਾਂ ਤੋਂ ਰਿਕਵਰੀ ਕਹਿਣ ਨੂੰ ਜੀ ਤਾਂ ਨਹੀਂ ਕਰਦਾ, ਪਰ ਕੀ ਕਰੀਏ, ਜੋ ਸੱਚ ਹੈ ਉਹ ਜਿਹੜਾ ਕਹਿਣਾ ਜ਼ਰੂਰ ਪੈਣਾ ਹੈ। ਰਿਕਵਰੀ ਬਹੁਤ ਔਖੀ ਹੈ ਮੁੜਨੀ ਉੱਥੋਂ। ਜਿਹੜੀਆਂ ਗੱਲਾਂ ਇਸ ਬੁਲੇਟਿਨ ਦੇ ਵਿੱਚ, ਫੋਰਟਿਸ ਦੇ ਜਿਹੜਾ ਬੁਲੇਟਿਨ ਆਇਆ ਹੈਗਾ, ਉਸ ਦੇ ਵਿੱਚ ਲਿਖੀਆਂ ਡਾਕਟਰਸ ਨੇ। ਰਿਪੋਰਟਸ ਦੇ ਵਿੱਚ ਖਾਸ ਕਰਕੇ ਦੋਸਤੋ ਦੋ ਤਿੰਨ ਗੱਲਾਂ ਲਿਖੀਆਂ, ਜਿਵੇਂ ਇੱਕ ਲਿਖੀ ਹੈ ਇਹਦੇ ਵਿੱਚ hypoxic changes, MRI scans of the brain have shown hypoxic changes। ਇਹ ਚੇਂਜਸ ਜਿਹੜੇ ਹੁੰਦੇ, ਹਾਈਪੋਕਸਿਕ ਚੇਂਜਸ, ਉਹ ਹੁੰਦੇ ਨੇ ਜਦੋਂ ਦਿਮਾਗ ਨੂੰ ਜਿਹੜਾ ਆਕਸੀਜਨ ਤਾਂ ਪਹਿਲੇ ਦਿਨੋਂ ਨਹੀਂ ਜਾ ਰਹੀ, ਦੂਜੇ ਪਾਸੇ ਦਿਮਾਗ ਨੂੰ ਬਲੱਡ ਸਪਲਾਈ ਵੀ ਜਮਾਂ ਖਤਮ ਹੈ। ਇਹਦੇ ਨਾਲ ਕੀ ਚੇਂਜਸ ਆਉਂਦੇ ਆ ਦਿਮਾਗ ਦੇ ਵਿੱਚ? ਇਹਦੇ ਨਾਲ ਚੇਂਜਸ ਆਉਂਦੇ ਆ ਕਿ ਸਾਰੇ ਜਿਹੜੇ ਬ੍ਰੇਨ ਦੇ ਸੈੱਲਸ ਹੁੰਦੇ ਨੇ, ਉਹ ਸਾਰੇ ਡੈੱਡ ਹੋ ਜਾਂਦੇ ਨੇ, ਜਿਸ ਤੋਂ ਬਾਅਦ ਬ੍ਰੇਨ ਅੰਦਰੋਂ ਕਾਲਾ ਕਾਲਾ ਦਿਸਣ ਲੱਗ ਜਾਂਦਾ। ਅਸੀਂ ਐਕਸ-ਰੇ ਵੀ ਦੇਖੇ ਆ, ਅਸੀਂ ਐਕਸ-ਰੇ ਵੀ ਦੇਖੇ ਨੇ, ਖੁਦ ਮੈਂ ਐਕਸ-ਰੇ ਦੇਖਿਆ, ਐਕਸ-ਰੇ ਦੀਆਂ ਸਾਰੀਆਂ ਰਿਪੋਰਟਾਂ ਦੇਖੀਆਂ, ਸਪਾਈਨ ਦਾ ਐਕਸ-ਰੇ ਵੀ ਦੇਖਿਆ, ਸਰਵਾਈਕਲ ਦਾ ਐਕਸ-ਰੇ ਵੀ ਦੇਖਿਆ। ਉਹਦੇ ਵਿੱਚ ਪਤਾ ਲੱਗਦਾ ਕਿ ਕਿਵੇਂ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਇੰਜਰ ਹੋਏ ਪਏ ਨੇ। ਤਾਂ ਹੁਣ ਇਹਦੇ ਵਿੱਚ ਇੱਕ ਚੀਜ਼ ਲਿਖੀ ਹੈ CPR। CPR ਜਿਹੜੀ ਹੁੰਦੀ ਹੈ, ਤੁਹਾਨੂੰ ਦੱਸ ਦਈਏ ਕਿ ਜਦੋਂ ਕਿਸੇ ਨੂੰ ਅਟੈਕ ਆ ਜਾਂਦਾ ਤਾਂ ਅਸੀਂ ਛਾਤੀ ਦਬਾਉਂਦੇ ਹਾਂ ਉਸਦੀ ਜ਼ੋਰ ਜ਼ੋਰ ਦੀ। ਉਹ ਛਾਤੀ ਕਿਉਂ ਦਬਾਉਂਦੇ ਹਾਂ? ਉਸ ਦਾ ਮਤਲਬ ਇਹ ਹੁੰਦਾ ਕਿ ਜਿਹੜੀ ਬਲੱਡ ਹੈ, ਇਹ ਖੂਨ ਦੀ ਸਪਲਾਈ ਚੱਲਣ ਲੱਗ ਜੇ। ਤਾਂ ਉਹ ਸਪਲਾਈ ਚੱਲੀ ਨਹੀਂ ਹਜੇ ਤੱਕ, ਮਤਲਬ ਉਹ ਬਲੱਡ ਦਿਮਾਗ ਤੱਕ ਵੀ ਨਹੀਂ ਪਹੁੰਚ ਰਿਹਾ, ਜਿਹਦੇ ਕਰਕੇ ਬ੍ਰੇਨ ਦੇ ਸਾਰੇ ਸੈੱਲ ਡੈੱਡ ਹੋਏ ਪਏ ਨੇ। ਦੂਜੇ ਪਾਸੇ ਇਹਨਾਂ ਨੇ ਲਿਖਿਆ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡੋਰਸਲ ਰੀਜਨ, ਯਾਨੀ ਕਿ MRI damage to the cervical। ਕਹਿੰਦੇ MRI ਦਿਖਾਉਂਦੀ ਹੈ ਕਿ ਇੱਕ ਤਾਂ ਜਿਹੜਾ ਸਰਵਾਈਕਲ ਹੈ ਉਹ ਡੈਮੇਜ ਹੋਇਆ ਤੇ ਦੂਜੇ ਪਾਸੇ ਡੈਮੇਜ ਹੋਇਆ ਡੋਰਸਲ ਰੀਜਨ। ਡੋਰਸਲ ਰੀਜਨ ਕਿਹੜੇ ਹੁੰਦੇ ਨੇ? ਜਿਵੇਂ ਸਾਡੀਆਂ ਸਪਾਈਨ ਦੇ ਵਿੱਚ ਕਹਿ ਲਈਏ, ਜਿਵੇਂ ਸਰਵਾਈਕਲ ਦੇ ਵਿੱਚ ਕਹਿ ਲਈਏ ਕਿ ਨਿੱਕੇ ਨਿੱਕੇ ਰੇਸ਼ੇ ਜਿਹੇ ਬਣੇ ਹੁੰਦੇ ਨੇ, ਉਹ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਇਹ ਗੱਲਾਂ ਸਾਰੀਆਂ ਲਿਖੀਆਂ ਗਈਆਂ। ਇੱਕ ਲਿਖਿਆ ਕਿ profound weakness in all four limbs। Four limbs ਕਿਹੜੇ ਹੁੰਦੇ ਨੇ? ਤੁਹਾਡੇ ਦੋ ਹੱਥ, ਤੁਹਾਡੇ ਦੋ ਪੈਰ, ਇਹ ਫੋਰ ਲਿੰਬਸ ਕਹਿੰਦੇ ਆ ਮੈਡੀਕਲ ਭਾਸ਼ਾ 'ਚ ਇਸ ਨੂੰ। ਇਹ ਸਾਰਿਆਂ ਦੇ ਵਿੱਚ ਵੀਕਨੈਸ, ਕਮਜ਼ੋਰੀ ਆ ਗਈ ਹੈ। ਕਿਉਂ ਆ ਗਈ ਹੈ? ਕਿਉਂਕਿ ਕੋਈ ਮੂਵਮੈਂਟ ਨਹੀਂ ਹੋ ਰਹੀ, ਕੋਈ ਬਲੱਡ ਸਪਲਾਈ ਨਹੀਂ ਕਿਤੇ ਜਾ ਰਹੀ, ਸਾਰਾ ਕੁਝ ਆਰਟੀਫੀਸ਼ੀਅਲ ਸਾਹਾਂ ਤੇ ਹੋਇਆ ਪਿਆ। ਵੈਂਟੀਲੇਟਰ ਦਾ ਮਤਲਬ ਕੀ ਹੁੰਦਾ? Artificial breath. ਤਾਂ ਉਹੀ ਹੈ ਕਿ ਬਸ ਦੁਆ ਕਰੋ ਦੋਸਤੋ, ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਕਹਿਣ ਨੂੰ ਜੀ ਨਹੀਂ ਕਰਦਾ, ਪਰ ਇਹ ਰਿਪੋਰਟਾਂ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ ਹੈਗਾ। ਤਾਂ ਅਸੀਂ ਵੀ ਅਰਦਾਸ ਹੀ ਕਰਦੇ ਹਾਂ ਰੱਬ ਅੱਗੇ ਕਿ ਕੁਝ ਕਰਿਸ਼ਮਾ ਕਰਿਸ਼ਮਾ ਜਿਹੜਾ ਉਹ ਹੋ ਜੇ, ਤਾਂ ਜੋ ਰਾਜਵੀਰ ਜਵਾਂਦਾ ਦੀ ਜਾਨ ਬਚ ਜਾਵੇ।
ਇਸ ਵੀਰ ਦੀ ਵੀਡੀਓ ਦੇਖਣ ਤੇ ਸੁਣਨ ਤੋਂ ਬਾਅਦ ਵਾਕਈ ਰੂਹ ਕੰਬ ਉੱਠਦੀ ਹੈ ਯਾਰ, ਕੀ ਕੀ ਹੋ ਰਿਹਾ। ਜਲਦੀ ਜਲਦੀ ਵੀਰ ਠੀਕ ਹੋ ਜਾਵੇ, ਰੱਬ ਨੂੰ ਦੇਖੇ, ਰੱਬ ਵੀ ਇੰਨੇ ਲੋਕ ਜਿਸ ਵੀਰ ਲਈ ਅਰਦਾਸਾਂ ਕਰਦੇ ਆ ਨਾ, ਉਹ ਸਾਰੇ ਲੋਕਾਂ ਨੂੰ ਇੰਨਾ ਧੋਖਾ ਦੇਈਂ, ਜਲਦੀ ਜਲਦੀ ਠੀਕ ਕਰ ਦੀਂ ਮੇਰੇ ਵੀਰ ਨੂੰ। ਸਮਝ ਨਹੀਂ ਲੱਗਦੀ ਕੀ ਬੋਲੀਏ ਆਪਾਂ, ਕੀ ਨਹੀਂ, ਕੀ ਕਹੀਏ ਕੀ ਨਹੀਂ। ਕੀ ਵੀਰ ਦੀ ਗਲਤੀ ਹੋਈ ਸੀ? ਸਾਰਾ ਕੁਝ ਕਰਦਾ ਸੀ, ਟੈਕਸ ਪੇ ਕਰਦਾ ਸੀਗਾ, ਵਧੀਆ ਨਾਗਰਿਕ ਸੀਗਾ ਸਰਕਾਰਾਂ ਨੂੰ, ਪਰ ਫਿਰ ਵੀ ਕਿਸੇ ਦੀ ਗਲਤੀ ਸੀ ਜਿਹੜੇ ਵੀਰ ਦੀ ਇਹ ਹਾਲਤ ਹੋਈ ਆ। ਬਾਅਦ ਦਾ ਵਿਸ਼ਾ ਇਹ, ਬਾਅਦ ਦੇ ਵਿੱਚ ਗੱਲ ਕਰਾਂਗੇ, ਪਰ ਬਸ ਹੁਣ ਤਾਂ ਇਹੀ ਅਰਦਾਸ ਕਰਦੇ ਆਪਾਂ ਸਾਰਿਆਂ ਅੱਗੇ ਕਿ ਬਸ ਵੀਰ ਜਲਦੀ ਜਲਦੀ ਠੀਕ ਹੋ ਜਾਵੇ ਤੇ ਤੁਹਾਡੇ ਦੇ ਵਿੱਚ ਜਲਦੀ ਜਲਦੀ ਖੜਾ ਹੋਵੇ, ਤੇ ਤੁਹਾਡੀਆਂ ਅਰਦਾਸਾਂ ਹੀ ਹੁਣ ਵੀਰ ਨੂੰ ਬਚਾ ਸਕਦੀਆਂ। ਤੁਸੀਂ ਜ਼ਰੂਰ ਅਰਦਾਸਾਂ ਕਰਨੀਆਂ ਤੇ ਹਰ ਇੱਕ ਸਿੰਗਰ ਇਕੱਠੇ ਹੋ ਕੇ ਇਹੀ ਤੁਹਾਨੂੰ ਗੱਲ ਕਹਿ ਰਿਹਾ ਕਿ ਅਰਦਾਸ ਹੀ ਕਰਿਓ, ਕਿਉਂਕਿ ਵੀਰ ਨੂੰ ਹੁਣ ਅਰਦਾਸ ਹੀ ਬਚਾ ਸਕਦੀ ਹੈ। ਤੁਸੀਂ ਆਹ ਰਿਪੋਰਟ ਜਿਹੜੀ ਆਈ ਸੀ, ਇਸ ਵੀਰ ਦੀਆਂ ਗੱਲਾਂ ਸੁਣ ਹੀ ਲਈਆਂ, ਕੀ ਹੈ ਕੀ ਨਹੀਂ ਇਸ ਸਿਚੁਏਸ਼ਨ। ਸੋ ਬਾਕੀ ਆਪਾਂ ਤਾਂ ਇਹੀ ਅਰਦਾਸ ਕਰਦੇ ਕਿ ਚੜ੍ਹਦੀ ਕਲਾ ਰਵੇ, ਕਿਉਂਕਿ ਵੀਰ ਦੀ ਫੈਮਿਲੀ ਵੀ ਆ, ਸਾਰਾ ਕੁਝ ਆ, ਬਾਕੀ ਮੈਂ ਨਹੀਂ ਚਾਹੁੰਦਾ ਕਿਸੇ ਦਾ ਵੀ ਇਦਾਂ ਦਾ ਕੁਝ ਹੋ ਜਾਵੇ ਜਿਹਦੇ ਨਾਲ ਹਰ ਉਹ ਪੰਜਾਬੀ ਜਿਹਨੇ ਅਰਦਾਸ ਕੀਤੀ ਸੀ ਉਹ ਰੱਬ ਨੂੰ ਕੋਸੇ ਕਿ ਰੱਬਾ ਕੀ ਮਾੜਾ ਕੀਤਾ ਸੀ, ਅਸੀਂ ਇੰਨੀਆਂ ਅਰਦਾਸਾਂ ਕੀਤੀਆਂ, ਤਾਂ ਸਾਡੀਆਂ ਆਸਾਂ ਦਾ, ਸਾਡੀਆਂ ਅਰਦਾਸਾਂ ਦਾ ਫਲ ਜ਼ਰੂਰ ਦੇਈ। ਤੇ ਮੈਨੂੰ ਯਕੀਨ ਆ ਕਿ ਉਹ ਤੁਹਾਡੀਆਂ ਅਰਦਾਸਾਂ ਦਾ ਫਲ ਤੁਹਾਨੂੰ ਬਹੁਤ ਹੀ ਜਲਦ ਦੇਗਾ। ਬਹੁਤ ਜਲਦੀ ਗੁੱਡ ਨਿਊਜ਼ ਆਏਗੀ ਆਪਣੇ ਵੀਰ ਵੱਲੋਂ। ਬਹੁਤ ਹੀ ਜਲਦੀ ਡਾਕਟਰ ਸਾਹਮਣੇ ਆ ਕੇ ਕਹਿਣਗੇ ਕਿ ਲਓ ਜੀ, ਤੁਹਾਡਾ ਭਰਾ, ਤੁਹਾਡਾ ਵੀਰ, ਤੁਹਾਡਾ ਪੁੱਤ ਖੜਾ ਹੋ ਗਿਆ, ਤੁਸੀਂ ਫਿਰ ਗਾਣੇ ਸੁਣਿਓ ਤੇ ਵਧੀਆ ਵਧੀਆ ਗਾਣੇ ਗਾਊਂਗਾ ਤੁਹਾਡੇ ਲਈ, ਤੁਹਾਡਾ ਮਨੋਰੰਜਨ ਇਦਾਂ ਹੀ ਕਰੂੰਗਾ ਤੇ ਆਪਣੀ ਫੈਮਿਲੀ 'ਚ ਜਲਦੀ ਜਲਦੀ ਜਾਏਗਾ। ਪਰ ਤੁਹਾਨੂੰ ਅਰਦਾਸ ਜ਼ਰੂਰ ਕਰਨੀ ਪੈਣੀ ਆ, ਜਿੰਨੇ ਵੀ ਮੇਰੇ ਵੀਰ ਪਰਦੇਸਾਂ 'ਚ ਬੈਠੇ ਆ, ਖਾਸ ਕਰਕੇ ਤੁਸੀਂ, ਕਿਉਂਕਿ ਤੁਹਾਡੇ ਹੀ ਜ਼ਿਆਦਾ ਕਮੈਂਟ ਆਉਂਦੇ ਸੀ ਮੈਨੂੰ ਕੀ ਹੋ ਰਿਹਾ ਵੀਰ ਦੀ, ਕੀ ਸਿਚੁਏਸ਼ਨ ਆ, ਕਿੱਦਾਂ ਦੀ ਹਾਲਤ ਆ। ਸੋ ਜੋ ਹਾਲਤ ਦੀ ਮੈਂ ਤੁਹਾਨੂੰ ਕਲੀਅਰ ਕਰਤੀ ਹੈ, ਬਾਕੀ ਰੱਬ ਆਸਰੇ ਹੈ, ਤੁਹਾਡੀ ਅਰਦਾਸਾਂ ਆਸਰੇ ਆ। ਅਰਦਾਸ ਜ਼ਰੂਰ ਕਰਿਓ, ਚੜ੍ਹਦੀ ਕਲਾ 'ਚ ਰਵੇ ਵੀਰ ਆਪਣਾ। ਬਾਕੀ ਸਾਰੇ ਪੰਜਾਬੀ ਵੀ ਚੜ੍ਹਦੀ ਕਲਾ 'ਚ ਰਹਿਣ, ਸਾਰਿਆਂ ਲਈ ਵੀ ਅਰਦਾਸ ਕਰਿਓ। ਜੋ ਵੀ ਬਾਕੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਜਲਦੀ ਜਲਦੀ ਸ਼ੇਅਰ ਕਰ ਦਾਂਗੇ, ਜਿੱਦਾਂ ਵੀ ਜੋ ਵੀ ਹੋਏਗਾ। ਉਸ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਵੀ ਨਵੀਂ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਜਿੱਦਾਂ ਵੀ ਹੋਏਗਾ। ਸੋ ਠੀਕ ਹੈ ਜੀ, thank you.